ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਤੇਰਾਂ ਫਰਵਰੀ ਤੋਂ ਵਿੱਢੇ ਗਏ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਅੰਦੋਲਨ ਦਾ ਤਿੰਨ ਸੌ ਦਿਨ ਹੋ ਗਏ ਨੇ ਤੇ ਸਾਡੇ ਜਰਨੈਲ, ਕਿਸਾਨਾਂ ਦੀ ਦਰਦ ਰੱਖਣ ਵਾਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਬਾਰ੍ਹਵੇਂ ਦਿਨ ਪਹੁੰਚ ਗਿਆ। ਇਸ ਪੰਡਾਲ ਦੇ ਵਿੱਚ ਤੇ ਦੂਰ ਦੂਰ ਤੱਕ ਟਰਾਲੀਆਂ ਵਿੱਚ ਬੈਠੇ ਹੋਏ ਸੁਣ ਰਹੇ ਕਿਸਾਨ ਵੀਰੋ, ਭੈਣੋ, ਭਰਾਵੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਸੀਨੀਅਰ ਕਿਸਾਨ ਆਗੂ ਬਹਿਰੂ ਸਾਹਿਬ ਜੀ ਨੇ ਦੱਸਤਾ ਵੀ ਜਿਹੜੇ ਕਹਿੰਦੇ ਸੀ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਣੀਆਂ, ਮੋਡੀਫਾਈ ਕੀਤੇ ਹੋਏ ਆ। ਮੈਂ ਹਰਿਆਣੇ ਤੋਂ ਆ ਤੇ ਹਰਿਆਣੇ ਦੇ ਵਿੱਚ ਹੀ ਬੀਜੇਪੀ ਦੀ ਸਰਕਾਰ ਤੇ ਸਭ ਤੋਂ ਜ਼ਿਆਦਾ ਤਕਲੀਫ ਵੀ ਉਹਨਾਂ ਨੂੰ ਹੁੰਦੀ ਆ ਜਦੋਂ ਦਿੱਲੀ ਵੱਲ ਨੂੰ ਅਸੀਂ ਚਾਲੇ ਪਾਉਣੇ ਆ। ਚਾਹੇ ਪਿਛਲੇ ਵਾਰ ਦੀ ਗੱਲ ਸੀ, ਚਾਹੇ ਤੇਰਾਂ ਫਰਵਰੀ ਦੀ ਗੱਲ ਸੀ, ਜਾਣਾ ਤੇਰਾਂ ਫਰਵਰੀ ਤੋਂ ਸੀ ਤੇ ਛੇ ਫਰਵਰੀ ਤੋਂ ਸਾਡੇ ਹਰਿਆਣੇ ਦੇ ਪਿੰਡ ਦੇ ਪਿੰਡਾਂ ਤੋਂ ਪਿੰਡਾਂ ਨੂੰ ਤੋੜ ਦਿੱਤਾ ਗਿਆ ਸੀ, ਬੈਰੀਕੇਡ ਲਗਾ ਦਿੱਤੇ ਗਏ ਸੀ, ਨਹਿਰਾਂ ਦੇ ਪੁਲਾਂ ਦੇ ਉੱਪਰ ਪੂਰੀਆਂ ਵੱਡੀਆਂ ਵੱਡੀਆਂ ਦੀਵਾਰਾਂ ਤੇ ਮਿੱਟੀ ਨਾਲ ਪੁਲ ਜਿਹੜੇ ਬੰਦ ਕਰ ਦਿੱਤੇ ਗਏ ਸੀ। ਉਸ ਦੌਰਾਨ ਕਿਸੇ ਬੱਚੇ ਨੂੰ ਸਕੂਲ ਜਾਣ ਤੇ ਵੀ ਪਾਬੰਦੀ ਹੋ ਗਈ ਸੀ ਤੇ ਕਈ ਮੌਤਾਂ ਹੋਈਆਂ ਜਿਹੜੀਆਂ ਕਿ ਸਮੇਂ ਸਿਰ ਉਸ ਪਿੰਡ ਦਾ ਮਰੀਜ਼ ਹਸਪੀਟਲ 'ਚ ਨਹੀਂ ਪਹੁੰਚ ਸਕਿਆ ਕਿਉਂਕਿ ਰਸਤੇ ਬੰਦ ਸੀ। ਲੇਕਿਨ ਉਦੋਂ ਕਦੀ ਕਿਸੇ ਸਰਕਾਰ ਨੇ, ਕਦੇ ਜਿਹੜਾ ਮੀਡੀਆ ਚੌਥਾ ਸਤੰਭ ਆ, ਉਹਨਾਂ ਨੇ ਨਹੀਂ ਦਿਖਾਇਆ ਵੀ ਸਰਕਾਰ ਦੀ ਨਲਾਇਕੀ ਕਰਕੇ ਕਿੰਨੀਆਂ ਮੌਤਾਂ ਹੋਈਆਂ, ਕੀ ਕੁਛ ਹਰਿਆਣਾ ਦੇ ਲੋਕਾਂ ਨੂੰ ਦਿੱਕਤਾਂ ਆਈਆਂ। ਲੇਕਿਨ ਅਗਰ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜਦੋਂ ਉਹਦੀ ਸੁਣਵਾਈ ਨਹੀਂ ਹੁੰਦੀ, ਉਹ ਸੜਕਾਂ ਤੇ ਆਉਂਦਾ ਹੈ ਤੇ ਉਦੋਂ ਇਹ ਸਾਰੇ ਲੋਕ ਟੀਵੀ ਡਿਬੇਟਾਂ ਤੇ ਤੇ ਹਰ ਜਗ੍ਹਾ ਬੋਲਣਾ ਸ਼ੁਰੂ ਕਰ ਦਿੰਦੇ ਆ ਵੀ ਆਮ ਲੋਕਾਂ ਨੂੰ ਦਿੱਕਤ ਆਉਂਦੀ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਹੜੇ ਆ ਸੜਕਾਂ ਤੇ ਰਾਤ ਗੁਜ਼ਾਰਦੇ ਨੇ, ਰਾਤੀ ਮੈਂ ਦੋ ਤਿੰਨ ਚੱਕਰ ਲਗਾ ਕੇ ਆਇਆ, ਛੇ ਜਗ੍ਹਾ ਤੇ ਪਹਿਰੇ ਲੱਗੇ ਹੋਏ ਸੀ, ਪੂਰੀ ਤਨਦੇਹੀ ਨਾਲ ਸਾਡੇ ਕਿਸਾਨ ਵੀਰ ਹੱਥਾਂ ਦੇ ਵਿੱਚ ਡੰਡੇ ਲੈ ਕੇ, ਡੰਡਿਆਂ ਦੇ ਵਿੱਚ ਝੰਡੇ ਪਾ ਕੇ ਪਹਿਰੇ ਤੇ ਬੈਠੇ ਹੋਏ ਸੀ ਤੇ ਰਾਤ ਨੂੰ ਧੂੰਆਂ ਲਗਾ ਰੱਖਿਆ ਸੀ। ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਤੇ ਖਾਸ ਦੱਸਦੇ ਨੇ, ਜਿਹੜੇ ਡੇਢ ਡੇਢ ਕਰੋੜ ਦੀਆਂ ਕਾਰਾਂ ਤੇ ਆਉਂਦੇ ਨੇ, ਉਹ ਕਹਿੰਦੇ ਆਮ ਲੋਕ ਨੇ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਆਮ ਇਹ ਜਿਹੜੇ ਸੜਕਾਂ ਤੇ ਬੈਠੇ ਨੇ ਜਾਂ ਜਿਹੜੀਆਂ ਐਡੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ 'ਚ ਆਉਂਦੇ ਨੇ, ਜਿਹੜੇ ਹਾਰਨ ਮਾਰਦੇ ਨੇ ਵੀ ਪਰਾਂ ਹੋ ਜਾਓ, ਉਹ ਉਹਨਾਂ ਨੂੰ ਉਹ ਆਮ ਲੋਕ ਕਹਿੰਦੇ ਨੇ।
ਦੂਸਰੀ ਗੱਲ, ਰਾਤ ਦੀ ਜਦੋਂ ਦੀ ਇਹ ਅਥਰੂ ਗੈਸ ਛੱਡੀ ਹੈ, ਸਾਡੇ ਸਾਥੀ ਫੱਟੜ ਹੋਏ ਨੇ, ਉਦੋਂ ਦੀ ਟੀਵੀ ਤੇ ਡਿਬੇਟ ਚੱਲ ਰਹੀ ਹੈ ਤੇ ਖਾਸ ਕਰਕੇ ਤੁਹਾਡੇ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਹੈ, ਜਿਹੜੇ ਹਮੇਸ਼ਾ ਸਿਰ ਤੇ ਪੱਗਾਂ ਦਸਤਾਰਾਂ ਸਜਾਈਆਂ ਹੋਈਆਂ ਨੇ, ਲੇਕਿਨ ਬੋਲੀ ਕੁਝ ਹੋਰ ਨਿਕਲਦੀ ਉਹਨਾਂ ਦੀ। ਉਹ ਜਦੋਂ ਬੋਲਦੇ ਨੇ, ਕਹਿੰਦੇ ਨੇ ਇਹ ਤੇ ਜੀ ਪਾਟੇ ਹੋਏ ਨੇ, ਇਹ ਤੇ ਧੜਿਆਂ 'ਚ ਵੰਡੇ ਹੋਏ ਨੇ, ਅਸੀਂ ਕਿਹਦੇ ਨਾਲ ਗੱਲ ਕਰੀਏ? ਤੇ ਅਸੀਂ ਕਹਿਣਾ ਚਾਹੁੰਦੇ ਉਹਨਾਂ ਲੋਕਾਂ ਨੂੰ, ਉਹਨਾਂ ਬੀਜੇਪੀ ਵਾਲਿਆਂ ਨੂੰ, ਜਦੋਂ ਚਾਰ ਦੌਰ ਦੀ ਵਾਰਤਾ ਕੀਤੀ ਸੀ, ਅੱਠ ਫਰਵਰੀ ਨੂੰ ਤੁਸੀਂ ਵਾਰਤਾ ਕੀਤੀ ਸੀ, ਬਾਰਾਂ ਨੂੰ ਕੀਤੀ ਸੀ, ਪੰਦਰਾਂ ਫਰਵਰੀ ਨੂੰ ਕੀਤੀ ਸੀ ਤੇ ਅਠਾਰਾਂ ਫਰਵਰੀ ਨੂੰ ਕੀਤੀ ਸੀ, ਉਦੋਂ ਚਾਰ ਵਾਰ ਵਾਰਤਾ ਤੁਸੀਂ ਕਿਹਦੇ ਨਾਲ ਕੀਤੀ ਸੀ? ਅੱਜ ਵੀ ਉਹ ਲੋਕ ਸੜਕਾਂ ਤੇ ਨੇ। ਕੀ ਤੁਸੀਂ ਉਹਨਾਂ ਲੋਕਾਂ ਨਾਲ ਵਾਰਤਾ ਕਰਨੀ ਚਾਹੁੰਦੇ ਹੋ ਜਿਹੜੇ ਘਰਾਂ 'ਚ ਬੈਠੇ ਨੇ, ਜਿਹੜੇ ਐਮਐਸਪੀ ਮੰਗਣ ਵਾਲੇ, ਸਵਾਮੀਨਾਥਨ ਆਯੋਗ ਤੇ ਸਿਫਾਰਸ਼ਾਂ ਤਹਿਤ ਫਸਲਾਂ ਦੇ ਭਾਅ ਤੈਅ ਕਰਾਉਣ ਵਾਸਤੇ, ਕਿਸਾਨ ਤੇ ਮਜ਼ਦੂਰ ਦੀ ਕਰਜ਼ਾ ਮਾਫੀ ਕਰਾਉਣ ਵਾਸਤੇ, ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜੇ ਸੜਕਾਂ ਦੇ ਵਿੱਚ ਸੰਘਰਸ਼ ਤੇ ਬੈਠੇ ਨੇ, ਤੁਸੀਂ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਜੇ ਜਾਂ ਜਿਹੜੇ ਘਰੇ ਬੈਠ ਕੇ ਇਹਨਾਂ ਮੰਗਾਂ ਦੇ ਹਮਾਇਤ 'ਚ ਨਹੀਂ ਹੈਗੇ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹੋ? ਇਹ ਤੁਸੀਂ ਸੋਚਣਾ ਹੈ। ਮੈਂ ਤੇ ਹੈਰਾਨ ਉਹਨਾਂ ਦੇ ਦਿਮਾਗ ਤੋਂ, ਉਹਨਾਂ ਬੀਜੇਪੀ ਦੇ ਲੀਡਰ ਵਾਲਿਆਂ ਦੇ ਲੀਡਰ ਜਿਹੜੇ ਡਿਬੇਟ ਤੇ ਬੈਠਦੇ ਨੇ ਉਹਨਾਂ ਦੇ ਦਿਮਾਗ ਤੋਂ, ਕੀ ਪਰਮਾਤਮਾ ਨੇ ਇੰਨਾ ਵੀ ਦਿਮਾਗ ਨਹੀਂ ਦਿੱਤਾ ਵੀ ਜਦੋਂ ਤੁਸੀਂ ਪਹਿਲੋਂ ਗੱਲਾਂ ਕਰਦੇ ਸੀ, ਜਦੋਂ ਚਿੱਠੀਆਂ ਆਈਆਂ ਹੈ, ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ ਹੈ, ਉਸ ਕਮੇਟੀ ਨੇ ਜਦੋਂ ਸਾਨੂੰ ਸੱਦਾ ਦਿੱਤਾ, ਕੀ ਉਹਨੇ ਹੋਰ ਕਿਸੇ ਨੂੰ ਸੱਦਾ ਦਿੱਤਾ? ਉਸ ਕਮੇਟੀ ਨੇ ਬੁਲਾਇਆ ਕਿਹਨੂੰ? ਚਿੱਠੀ ਪੱਤਰ ਕਿਹਨੂੰ ਦਿੱਤਾ? ਜਿਹੜੇ ਤੁਸੀਂ ਲੋਕ ਸੰਘਰਸ਼ 'ਚ ਬੈਠੇ ਨੇ, ਜਿਹੜੀਆਂ ਇਹ ਦੋਨੋਂ ਫੋਰਮਾਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨੋਂ ਸੰਘਰਸ਼ ਦੇ ਵਿੱਚ ਨੇ, ਉਦੋਂ ਤੇ ਕਿਸੇ ਹੋਰ ਦਾ ਨਾਮ ਨਹੀਂ ਲਿਆ। ਇਹ ਜਾਣਬੁੱਝ ਕੇ ਉਲਝਾਇਆ ਜਾਂਦਾ ਹੈ, ਜਾਂ ਜਿਹੜੇ ਦੂਜੇ ਧਿਰੇ ਨੇ, ਜਿਹੜੇ ਨਹੀਂ ਚਾਹੁੰਦੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣ, ਜਿਹੜੇ ਨਹੀਂ ਚਾਹੁੰਦੇ, ਜਿਹੜੇ ਇਸ ਮੰਗਾਂ ਨੂੰ ਲੈ ਕੇ ਚਾਹੁੰਦੇ ਉਹਨਾਂ ਨਾਲ ਉਹਨਾਂ ਦੀ ਸਹਿਮਤੀ ਨਹੀਂ ਹੈ, ਉਹ ਨਹੀਂ ਚਾਹੁੰਦੇ ਵੀ ਐਮਐਸਪੀ ਮਿਲੇ, ਹੋ ਸਕਦਾ ਹੈ ਉਹਨਾਂ ਦੀ ਉਹਨਾਂ ਨਾਲ ਕੋਈ ਸਾਂਠ-ਗਾਂਠ ਹੋਵੇ ਤੇ ਤਾਂ ਕਰਕੇ ਗੱਲਾਂ ਨਿਕਲ ਰਹੀਆਂ ਨੇ। ਅਸੀਂ ਮੰਚ ਤੋਂ ਖੁੱਲੇ ਮਨ ਨਾਲ ਕਹਿਣਾ ਚਾਹੁੰਦੇ ਹਾਂ, ਇਹ ਅੰਦੋਲਨ ਐਮਐਸਪੀ ਖਰੀਦ ਗਰੰਟੀ ਕਾਨੂੰਨ ਦੇ ਲਈ ਹੈ। ਇਹ ਅੰਦੋਲਨ ਸਵਾਮੀਨਾਥਨ ਆਯੋਗ ਸੀ ਟੂ ਪਲੱਸ ਪੰਜਾਹ ਦੇ ਤਹਿਤ ਫਸਲਾਂ ਦੇ ਭਾਅ ਦੇਣ ਨੂੰ ਆ। ਇਹ ਅੰਦੋਲਨ ਕਿਸਾਨ ਤੇ ਮਜ਼ਦੂਰ ਦੀ ਸੰਪੂਰਨ ਕਰਜ਼ਾ ਮਾਫੀ ਨੂੰ ਲੈ ਕੇ ਆ। ਇਹ ਅੰਦੋਲਨ ਮਨਰੇਗਾ ਮਜ਼ਦੂਰੀ ਵਧਾਉਣ ਵਾਸਤੇ ਤੇ ਉਹਨਾਂ ਦਾ ਜਿਹੜਾ ਸੌ ਦਿਨ ਦਾ ਹੈ ਉਹਨੂੰ ਦੋ ਸੌ ਦਿਨ ਕਰਨ ਵਾਸਤੇ ਇੱਕ ਸਾਲ ਅੰਦੋਲਨ ਹੈ। ਇਹ ਅੰਦੋਲਨ ਲਖੀਮਪੁਰ ਖੀਰੀ ਦੇ ਜੋ ਸਾਡੇ ਪੀੜਿਤ ਨੇ ਉਹਨਾਂ ਨੂੰ ਇਨਸਾਫ ਵਾਸਤੇ ਤੇ ਜਿਹੜੇ ਦੋਸ਼ੀ ਨੇ ਉਹਨੂੰ ਸਜ਼ਾਵਾਂ ਦਿਵਾਉਣ ਵਾਸਤੇ ਹੈ। ਪਿਛਲੇ ਅੰਦੋਲਨ 'ਚ ਹੋਈਆਂ ਜਿੰਨੀਆਂ ਵੀ ਮੰਗਾਂ ਸੀ ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਹੈ। ਇਹ ਅੰਦੋਲਨ ਬਿਜਲੀ ਬਿੱਲ ਸੋਧ, ਜਿਹੜਾ ਸੋਧ ਦੇ ਨਾਮ ਤੇ ਸਾਡੇ ਤੇ ਚਿੱਪ ਵਾਲੇ ਮੀਟਰ ਤੇ ਦੂਜੇ ਚੀਜ਼ਾਂ ਲਾਈਆਂ, ਉਹਨਾਂ ਨੂੰ ਵਾਪਸ ਕਰਾਉਣ ਵਾਸਤੇ ਹੈ। ਇਹ ਅੰਦੋਲਨ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹਣ ਵਾਸਤੇ ਜਿਹੜਾ ਭੂਮੀ ਅਧਿਗ੍ਰਹਿਣ ਬਿੱਲ ਨਵਾਂ ਲੈ ਕੇ ਆਏ ਨੇ, ਜਿਹੜਾ ਬਿਨਾਂ ਸਹਿਮਤੀ ਤੋਂ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾਂਦੀਆਂ, ਉਹਨੂੰ ਰੱਦ ਕਰਕੇ ਪਹਿਲੇ ਵਾਲਾ ਜਿਹੜਾ ਸਹਿਮਤੀ ਤੋਂ ਬਿਨਾਂ ਸਾਡੀ ਜ਼ਮੀਨ ਨਾ ਲਈ ਜਾਵੇ, ਉਸ ਵਾਸਤੇ ਹੈ ਇਹ ਅੰਦੋਲਨ। ਜਿਹੜਾ ਸਾਡੀ ਤੇਰ੍ਹਵੀਂ ਮੰਗ ਆ, ਜਿਹੜਾ ਸਾਡੇ ਤੇ ਤਸ਼ੱਦਦ ਹੋਏ, ਜਿਹੜਾ ਸਾਡੇ ਸ਼ੁਭਕਰਨ ਨੂੰ ਗੋਲੀ ਨਾਲ ਸ਼ਹੀਦ ਕੀਤਾ, ਜਿਹੜੇ ਸਾਡੇ ਕੈਂਪ 'ਚ ਆ ਕੇ ਸਾਡੇ ਟਰੈਕਟਰ, ਸਾਡੇ ਸਾਧਨ ਤੋੜੇ, ਜਿਹੜੇ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਲਈਆਂ, ਜਿਨ੍ਹਾਂ ਨੇ ਸਾਡੇ ਪ੍ਰਿਤਪਾਲ ਨੂੰ ਬੋਰੀ 'ਚ ਪਾ ਕੇ ਅਧਮਰਾ ਕਰਕੇ ਲੈ ਗਏ ਤੇ ਫਿਰ ਅਸੀਂ ਬੜੀ ਮੁਸ਼ਕਲ ਨਾਲ ਉਹਨਾਂ ਤੋਂ ਵਾਪਸ ਲਿਆਂਦਾ। ਇਹ ਅੰਦੋਲਨ ਚਾਰ ਸੌ ਤੇਤੀ ਕਿਸਾਨਾਂ ਦਾ ਜਿਹੜਾ ਫੱਟੜ ਹੋਏ ਉਹਨਾਂ ਵਾਸਤੇ ਆ। ਇਹ ਅੰਦੋਲਨ ਜਿਹੜਾ ਪਿਛਲੇ ਸਾਢੇ ਸੱਤ ਸੌ ਦੇ ਕਰੀਬ ਸ਼ਹੀਦ।